ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜੇ ਸੰਕੇਤ ਹਨ ਜਿਨ੍ਹਾਂ ਤੋਂ ਅਸੀਂ ਜਾਣ ਸਕਦੇ ਹਾਂ ਕਿ ਸਾਡਾ ਗੁਰੂ, ਸਾਡਾ ਮੁਰਸ਼ਿਦ ਸੱਚਾ ਹੈ। ਸੰਗਤ ਜੀ, ਅੱਜ ਦੇ ਇਸ ਕਲਯੁਗ ਵਿੱਚ ਗੁਰੂ ਵੀ ਬਹੁਤ ਬਣੇ ਫਿਰਦੇ ਨੇ ਤੇ ਚੇਲੇ ਬਣਨ ਨੂੰ ਵੀ ਬਹੁਤ ਲੋਕ ਤਿਆਰ ਹੋਏ ਰਹਿੰਦੇ ਹਨ। ਅੱਜ ਕੱਲ੍ਹ ਕਿਸੇ ਨੂੰ ਵੀ ਆਸਾਨੀ ਨਾਲ ਆਪਣਾ ਚੇਲਾ ਬਣਾਇਆ ਜਾ ਸਕਦਾ ਹੈ ਅਤੇ ਉਸ ਨਾਲ ਠੱਗੀ ਮਾਰੀ ਜਾ ਸਕਦੀ ਹੈ। ਅਸੀਂ ਅਜਿਹਾ ਇਸ ਲਈ ਆਖ ਰਹੇ ਹਾਂ ਕਿਉਂਕਿ ਤੁਸੀਂ ਵੀ ਦੇਖਿਆ ਹੋਣਾ ਹੈ ਕਿ ਸਾਰਿਆਂ ਨੂੰ ਹੀ ਕੋਈ ਨਾ ਕੋਈ ਦੁੱਖ ਹੈ, ਪਰੇਸ਼ਾਨੀ ਹੈ ਜਾਂ ਰੋਗ ਤਾਂ ਲੱਗਿਆ ਹੀ ਹੁੰਦਾ ਹੈ। ਇਸ ਤਰ੍ਹਾਂ ਜਦ ਅਸੀਂ ਕਿਤੇ ਜਾ ਕੇ ਸਹਿਜ ਸੁਭਾਅ ਮੱਥਾ ਟੇਕ ਲਈਏ ਜਾਂ ਕਿਸੇ ਤੋਂ ਹੱਥ ਹੌਲਾ ਕਰਵਾ ਲਈਏ ਤੇ ਸਾਡੀ ਮੁਸੀਬਤ ਕੁਦਰਤੀ ਤੌਰ ਤੇ ਠੀਕ ਹੋ ਜਾਵੇ, ਤਾਂ ਅਸੀਂ ਉਸ ਵਿਅਕਤੀ ਨੂੰ ਮੰਨਣ ਲੱਗ ਜਾਂਦੇ ਹਾਂ, ਉਸ ਨੂੰ ਬਾਬਾ ਜੀ ਬਾਬਾ ਜੀ ਕਹਿਣ ਲੱਗ ਪੈਂਦੇ ਹਾਂ, ਜਦ ਕਿ ਅਸੀਂ ਉਸ ਵਿਅਕਤੀ ਦੇ ਹੋਰ ਗੁਣਾਂ ਬਾਰੇ ਪੂਰੀ ਜਾਣਕਾਰੀ ਨਹੀਂ ਲੈਂਦੇ। ਇਦਾਂ ਹੀ ਅਸੀਂ ਬਹੁਤ ਸਾਰੇ ਪਖੰਡੀ ਲੋਕਾਂ ਨੂੰ ਬਾਬੇ ਬਣਾ ਦਿੱਤਾ ਹੈ। ਸੰਗਤ ਜੀ, ਹਰ ਕੋਈ ਗੁਰੂ ਨਹੀਂ ਬਣ ਸਕਦਾ ਤੇ ਨਾ ਹੀ ਹਰ ਭਗਤ ਚੇਲਾ ਬਣ ਸਕਦਾ ਹੈ। ਦੋਵਾਂ ਲਈ ਕੁਝ ਖਾਸ ਸ਼ਰਤਾਂ ਅਤੇ ਕੁਝ ਖਾਸ ਗੁਣ ਹੋਣੇ ਬਹੁਤ ਹੀ ਜ਼ਰੂਰੀ ਹਨ। ਤਾਂ ਆਓ ਅੱਜ ਗੱਲ ਕਰਦੇ ਹਾਂ ਕਿ ਸੱਚੇ ਗੁਰੂ ਵਿੱਚ ਕਿਹੜੇ ਗੁਣ ਹੁੰਦੇ ਹਨ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਆਓ ਸੰਗਤ ਜੀ, ਹੁਣ ਜਾਣਦੇ ਹਾਂ ਕਿ ਉਹ ਕਿਹੜੇ ਗੁਣ, ਉਹ ਕਿਹੜੇ ਸੰਕੇਤ ਸਾਨੂੰ ਮਿਲਦੇ ਨੇ ਜੋ ਦੱਸਦੇ ਨੇ ਕਿ ਸਾਡਾ ਮੁਰਸ਼ਿਦ, ਸਾਡਾ ਗੁਰੂ ਸੱਚਾ ਗੁਰੂ ਹੈ। ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ ਸੱਚੇ ਗੁਰੂ ਦੀ ਇਹ ਹੁੰਦੀ ਹੈ ਕਿ ਉਹ ਲੋਕਾਂ ਦੀ ਭੀੜ ਤੋਂ ਹਮੇਸ਼ਾ ਦੂਰ ਰਹਿਣਾ ਪਸੰਦ ਕਰਦੇ ਨੇ। ਉਹ ਦੁਨਿਆਵੀ ਭੀੜ ਭੜੱਕੇ ਤੋਂ ਦੂਰ ਇਕਾਂਤ ਵਿੱਚ ਰਹਿੰਦੇ ਨੇ। ਅਜਿਹਾ ਇਸ ਕਰਕੇ ਸੰਗਤ ਜੀ ਕਿ ਉਹਨਾਂ ਦਾ ਧਿਆਨ ਹਮੇਸ਼ਾ ਬੰਦਗੀ ਵਿੱਚ ਰਹਿੰਦਾ ਹੈ ਅਤੇ ਉਹ ਆਪਣਾ ਇੱਕ ਪਲ ਵੀ ਵਿਅਰਥ ਨਹੀਂ ਗਵਾਉਣਾ ਚਾਹੁੰਦੇ। ਸੰਗਤ ਜੀ, ਸੱਚੇ ਗੁਰੂ ਦੀ ਦੂਸਰੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਛੇਤੀ-ਛੇਤੀ ਕਿਸੇ ਨੂੰ ਆਪਣਾ ਮੁਰੀਦ ਵੀ ਨਹੀਂ ਬਣਾਉਂਦੇ। ਬਹੁਤ ਸਾਰੇ ਲੋਕ ਉਹਨਾਂ ਦੇ ਮੁਰੀਦ ਬਣਨਾ ਚਾਹੁੰਦੇ ਨੇ ਅਤੇ ਉਹਨਾਂ ਦੇ ਨੇੜੇ ਹੋਣਾ ਚਾਹੁੰਦੇ ਨੇ, ਪਰ ਉਹ ਕਿਸੇ ਨੂੰ ਵੀ ਮੁਰੀਦ ਬਣਾਉਣ ਤੋਂ ਪਹਿਲਾਂ ਉਸ ਦੇ ਅੰਦਰਲੇ ਗੁਣਾਂ ਨੂੰ ਦੇਖ ਲੈਂਦੇ ਨੇ ਅਤੇ ਕੇਵਲ ਸੱਚੇ ਭਗਤਾਂ ਨੂੰ ਹੀ ਆਪਣੇ ਮੁਰੀਦਾਂ ਵਿੱਚ ਸ਼ਾਮਲ ਕਰਦੇ ਨੇ। ਤੀਜੀ ਨਿਸ਼ਾਨੀ ਸੰਗਤ ਜੀ ਸੱਚੇ ਗੁਰੂ ਦੀ ਇਹ ਹੁੰਦੀ ਹੈ ਕਿ ਉਹਨਾਂ ਨੂੰ ਪੈਸੇ ਅਤੇ ਮਾਇਆ ਨਾਲ ਕੋਈ ਮੋਹ ਨਹੀਂ ਹੁੰਦਾ, ਨਾ ਹੀ ਉਹ ਕਿਸੇ ਤੋਂ ਪੈਸਿਆਂ ਦੀ ਮੰਗ ਕਰਦੇ। ਉਹਨਾਂ ਲਈ ਇੱਕ ਰੁਪਏ ਦਾ ਮੱਥਾ ਟੇਕਣ ਵਾਲਾ ਅਤੇ ਸੌ ਰੁਪਏ ਦਾ ਮੱਥਾ ਟੇਕਣ ਵਾਲਾ ਦੋਵੇਂ ਇੱਕ ਬਰਾਬਰ ਹੁੰਦੇ ਨੇ। ਉਹ ਨਾ ਹੀ ਕਿਸੇ ਤੋਂ ਪੈਸੇ ਲੈਂਦੇ ਨੇ ਅਤੇ ਨਾ ਹੀ ਪੈਸਿਆਂ ਦੇ ਆਧਾਰ ਤੇ ਕਿਸੇ ਗਰੀਬ ਨਾਲ ਕੋਈ ਵਿਤਕਰਾ ਕਰਦੇ ਨੇ। ਸੰਗਤ ਜੀ, ਸੱਚੇ ਗੁਰੂ ਦੀ ਚੌਥੀ ਨਿਸ਼ਾਨੀ ਜਾਂ ਚੌਥਾ ਗੁਣ ਇਹ ਹੁੰਦਾ ਹੈ ਕਿ ਉਹ ਹਮੇਸ਼ਾ ਸਾਦੇ ਕੱਪੜੇ ਪਹਿਨਦੇ ਨੇ ਅਤੇ ਉਹਨਾਂ ਦਾ ਰਹਿਣ ਸਹਿਣ ਵੀ ਹਮੇਸ਼ਾ ਸਾਦਾ ਹੀ ਹੁੰਦਾ ਹੈ। ਉਹ ਲੋਕ ਦਿਖਾਵੇ ਤੋਂ ਹਮੇਸ਼ਾ ਦੂਰ ਰਹਿਣਾ ਪਸੰਦ ਕਰਦੇ ਨੇ। ਸੰਗਤ ਜੀ, ਸੱਚੇ ਗੁਰੂ ਦੀ ਪੰਜਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਆਪਣੇ ਮੁਰੀਦਾਂ ਦੀ ਬਹੁਤ ਸਖਤ ਪ੍ਰੀਖਿਆ ਲੈਂਦੇ ਨੇ।
ਅਜਿਹੀ ਪ੍ਰੀਖਿਆ ਜਿਸ ਵਿੱਚੋਂ ਕੋਈ ਵਿਰਲਾ ਮੁਰੀਦ ਹੀ ਪਾਸ ਹੁੰਦਾ ਹੈ ਅਤੇ ਜਿਹੜਾ ਵੀ ਉਹਨਾਂ ਦੀ ਪ੍ਰੀਖਿਆ ਵਿੱਚੋਂ ਪਾਸ ਹੋ ਜਾਂਦਾ ਹੈ ਤਾਂ ਉਹ ਆਪਣੇ ਉਸ ਮੁਰੀਦ ਉੱਤੇ ਬਹੁਤ ਸਾਰੀਆਂ ਬਖਸ਼ਿਸ਼ਾਂ ਕਰ ਦਿੰਦੇ ਨੇ, ਇੱਥੋਂ ਤੱਕ ਕਿ ਕਈ ਵਾਰ ਆਪਣਾ ਗੱਦੀ ਨਸ਼ੀਨ ਵੀ ਬਣਾ ਦਿੰਦੇ ਨੇ। ਸੰਗਤ ਜੀ, ਸੱਚੇ ਮੁਰਸ਼ਿਦ ਦੀ ਛੇਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਕਦੇ ਵੀ ਸ਼ੋਹਰਤ ਪਸੰਦ ਨਹੀਂ ਹੁੰਦੇ। ਸੰਗਤ ਜੀ, ਸ਼ੋਹਰਤ ਦਾ ਮਤਲਬ ਉਹ ਆਪਣੇ ਆਪ ਨੂੰ ਮਸ਼ਹੂਰ ਨਹੀਂ ਕਰਨਾ ਚਾਹੁੰਦੇ, ਇਸ ਲਈ ਉਹ ਕਦੇ ਵੀ ਆਪਣੀ ਸ਼ਕਤੀ ਦੀ ਵਰਤੋਂ ਕਰਕੇ ਦਿਖਾਵਾ ਨਹੀਂ ਕਰਦੇ। ਸੰਗਤ ਜੀ, ਸੱਚੇ ਗੁਰੂ ਦੀ ਸੱਤਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਕਦੇ ਵੀ ਕਿਸੇ ਤੋਂ ਆਪਣੇ ਪੈਰਾਂ ਨੂੰ ਹੱਥ ਨਹੀਂ ਲਗਵਾਉਂਦੇ, ਖਾਸ ਕਰ ਔਰਤਾਂ ਜਾਂ ਲੜਕੀਆਂ ਤੋਂ ਤਾਂ ਬਿਲਕੁਲ ਵੀ ਨਹੀਂ। ਉਹਨਾਂ ਨੂੰ ਕਿਸੇ ਤੋਂ ਆਪਣੇ ਪੈਰਾਂ ਨੂੰ ਹੱਥ ਲਗਵਾਉਣਾ ਜਾਂ ਮੱਥਾ ਟਿਕਵਾਉਣਾ ਬਿਲਕੁਲ ਵੀ ਪਸੰਦ ਨਹੀਂ ਹੁੰਦਾ। ਸੰਗਤ ਜੀ, ਸੱਚੇ ਗੁਰੂ ਦੀ ਅੱਠਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਆਪਣੇ ਕੋਲ ਆਉਣ ਵਾਲੇ ਭਗਤਾਂ ਦੇ ਦਿਲ ਦਾ ਹਾਲ ਬਿਨਾਂ ਦੱਸੇ ਹੀ ਜਾਣ ਲੈਂਦੇ ਹਨ। ਉਹਨਾਂ ਦੇ ਮੁਰੀਦ ਚਾਹੇ ਕਿੰਨੀ ਵੀ ਦੂਰ ਕਿਸੇ ਮੁਸੀਬਤ ਵਿੱਚ ਫਸੇ ਹੋਏ ਉਹਨਾਂ ਨੂੰ ਯਾਦ ਕਰਦੇ ਹੋਣ ਤਾਂ ਉਹ ਉੱਥੇ ਬੈਠੇ ਹੀ ਸਭ ਕੁਝ ਜਾਣ ਲੈਂਦੇ ਨੇ ਅਤੇ ਆਪਣੇ ਮੁਰੀਦਾਂ ਦਾ ਬਚਾਅ ਕਰ ਦਿੰਦੇ ਨੇ। ਸੰਗਤ ਜੀ, ਸੱਚੇ ਮੁਰਸ਼ਿਦ ਵਿੱਚ ਨੌਵਾਂ ਗੁਣ ਇਹ ਹੁੰਦਾ ਹੈ ਕਿ ਉਹ ਕਦੇ ਵੀ ਕੋਈ ਨਸ਼ਾ ਨਹੀਂ ਕਰਦੇ ਅਤੇ ਨਾ ਹੀ ਸ਼ਰਾਬ ਵਗੈਰਾ ਪੀਂਦੇ ਨੇ। ਉਹ ਮਾਂਸ ਵਗੈਰਾ ਨਹੀਂ ਖਾਂਦੇ ਅਤੇ ਹਰ ਤਰ੍ਹਾਂ ਦੇ ਨਸ਼ੇ ਤੋਂ ਆਪ ਵੀ ਦੂਰ ਰਹਿੰਦੇ ਨੇ ਅਤੇ ਆਪਣੇ ਮੁਰੀਦਾਂ ਨੂੰ ਵੀ ਇਹਨਾਂ ਤੋਂ ਦੂਰ ਰਹਿਣ ਦੀ ਤਾਕੀਦ ਕਰਦੇ ਨੇ, ਕਿਉਂਕਿ ਸੰਗਤ ਜੀ, ਇਹ ਨਸ਼ੇ ਅਤੇ ਮੀਟ ਵਗੈਰਾ ਰੱਬ ਦੀ ਇਬਾਦਤ ਵਿੱਚ ਅੱਗੇ ਵਧਣ ਵਿੱਚ ਰੁਕਾਵਟ ਬਣਿਆ ਕਰਦੇ ਹਨ। ਇਸ ਲਈ ਸੱਚਾ ਮੁਰਸ਼ਿਦ ਕਦੇ ਵੀ ਕੋਈ ਨਸ਼ਾ ਜਾਂ ਮਾਂਸ ਵਗੈਰਾ ਨਹੀਂ ਖਾਵੇਗਾ। ਸੰਗਤ ਜੀ, ਸੱਚੇ ਮੁਰਸ਼ਿਦ ਦੀ ਦਸਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਹਮੇਸ਼ਾ ਰੱਬ ਨੂੰ ਹੀ ਮੂਹਰੇ ਰੱਖਦੇ ਹਨ, ਹਮੇਸ਼ਾ ਲੋਕਾਂ ਨੂੰ ਰੱਬ ਨਾਲ ਜੁੜਨ ਲਈ ਹੀ ਆਖਦੇ ਹਨ। ਉਹ ਆਪ ਚਾਹੇ ਆਪਣੇ ਭਗਤਾਂ ਦੀ ਵੱਡੀ ਤੋਂ ਵੱਡੀ ਮੁਸੀਬਤ ਦੂਰ ਵੀ ਕਰ ਦੇਣ ਤਾਂ ਵੀ ਉਹ ਅੱਲਾ ਦਾ ਹੀ ਸ਼ੁਕਰ ਕਰਨ ਲਈ ਆਖਦੇ ਹਨ। ਉਹ ਹਮੇਸ਼ਾ ਸਭ ਦਾ ਭਲਾ ਮੰਗਦੇ ਹਨ ਅਤੇ ਉਸ ਪਰਮਾਤਮਾ ਦੀ ਇਬਾਦਤ ਵਿੱਚ ਆਪਣਾ ਸਮਾਂ ਗੁਜ਼ਾਰਦੇ ਹਨ। ਜੇ ਕੋਈ ਉਹਨਾਂ ਨੂੰ ਮਾੜਾ ਚੰਗਾ ਵੀ ਬੋਲਦਾ ਹੈ ਤਾਂ ਵੀ ਉਹ ਸ਼ਾਂਤ ਹੀ ਰਹਿੰਦੇ ਹਨ ਅਤੇ ਕਦੇ ਵੀ ਆਪਣੀ ਰੂਹਾਨੀ ਸ਼ਕਤੀ ਦਾ ਗਲਤ ਇਸਤੇਮਾਲ ਕਰਕੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਉਹ ਸਭ ਕੁਝ ਉਸ ਅੱਲਾ ਤੇ ਛੱਡ ਕੇ ਉਸ ਵਿਅਕਤੀ ਨੂੰ ਬਿਨਾਂ ਕੁਝ ਕਹੇ ਉੱਥੋਂ ਅੱਗੇ ਚਲੇ ਜਾਂਦੇ ਹਨ। ਸੰਗਤ ਜੀ, ਸੱਚੇ ਮੁਰਸ਼ਿਦ ਦਾ ਮਿਲਣਾ ਬਹੁਤ ਹੀ ਕਿਸਮਤ ਵਾਲੀ ਗੱਲ ਹੁੰਦੀ ਹੈ। ਪਿਛਲੇ ਜਨਮਾਂ ਦੇ ਚੰਗੇ ਕਰਮਾਂ ਕਰਕੇ ਹੀ ਕਿਸੇ ਨੂੰ ਸੱਚਾ ਮੁਰਸ਼ਿਦ ਮਿਲਦਾ ਹੈ। ਅਜਿਹਾ ਮੁਰਸ਼ਿਦ ਜਿਸ ਕੋਲ ਬੈਠ ਕੇ ਮਨ ਸਕੂਨ ਨਾਲ ਭਰ ਜਾਵੇ ਅਤੇ ਆਪਣੇ ਆਪ ਸਾਡੇ ਮੂੰਹੋਂ ਉਸ ਰੱਬ ਦਾ ਨਾਮ ਨਿਕਲਣ ਲੱਗੇ, ਅਜਿਹਾ ਮੁਰਸ਼ਿਦ ਸੱਚਾ ਮੁਰਸ਼ਿਦ ਹੁੰਦਾ ਹੈ। ਤਾਂ ਸੰਗਤ ਜੀ, ਇਹ ਸਨ ਸੱਚੇ ਗੁਰੂ ਜਾਂ ਸੱਚੇ ਮੁਰਸ਼ਿਦ ਦੀਆਂ ਦਸ ਨਿਸ਼ਾਨੀਆਂ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ ਅਤੇ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।